ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਆਪਣੇ ਅੰਕਲ ਜੀ ਕੇ ਘਰੇ, ਤੇ ਜਿਨ੍ਹਾਂ ਦਾ ਆਪਾਂ ਪਹਿਲਾਂ ਬਲੌਗ ਪਾਇਆ ਸੀਗਾ ਨਿੰਮ ਬੰਨ੍ਹਣ ਦਾ, ਤੇ ਉਹਨਾਂ ਦੇ ਅੱਜ ਆਉਣਗੇ ਰਿਸ਼ਤੇਦਾਰ ਪੰਜੀਰੀ ਲੈ ਕੇ ਤੇ ਮੁੰਡੇ ਦੇ ਨਾਨਕੇ। ਤੇ ਚੱਲਦੇ ਹਾਂ ਹੁਣ ਆਪਾਂ ਉਹਨਾਂ ਦੇ ਘਰੇ, ਨਾਲੇ ਕਰਾਵਾਂ ਕੰਮ ਧੰਦਾ। ਤੇ ਡੈਡੀ ਆਪਣੇ ਉੱਥੇ ਹੀ ਨੇਗੇ ਤੇ ਮੰਮੀ ਹੁਣੀ ਤਿਆਰ ਹੋ ਕੇ ਮਗਰ ਆਉਂਦੇ ਨੇ ਹਲੇ। ਤੇ ਮੈਂ ਤੇ ਸੁਪਨ ਜਾਂਦੇ ਹਾਂ ਹੁਣ। ਇਹ ਆਪਣੀ ਮਾਸੀ ਦਾ ਮੁੰਡਾ ਖੀਵੇ ਤੋਂ, ਤੇ ਇਹ ਵੀ ਆਏ ਨੇਗੇ, ਇਹਨਾਂ ਨਾਲ ਵੀ ਰਿਸ਼ਤੇਦਾਰੀ ਹੈਗੀ, ਕਿਉਂਕਿ ਇਹਦੀ ਮੰਮੀ, ਮੇਰੀ ਮੰਮੀ ਤੇ ਇੱਕ ਮੇਰੀ ਮਾਸੀ ਇੱਥੇ ਇਹਨਾਂ ਦੇ ਘਰੇ ਹੈਗੀ, ਤੇ ਇੱਕ ਮੌੜੀਆਂ, ਚਾਰ ਮਾਸੀਆਂ ਨੇ, ਚਾਰ ਭੈਣਾਂ ਨੇ ਇਹ, ਤਿੰਨ ਮਾਸੀਆਂ ਮੇਰੀਆਂ ਇਹ ਆ ਗਈਆਂ, ਚੌਥੀ ਮੇਰੀ ਮੰਮੀ। ਤੇ ਹੁਣ ਚੱਲਦੇ ਹਾਂ ਅਸੀਂ ਮੇਰੇ ਅੰਕਲ ਜੀ ਕੇ ਘਰੇ, ਕਰਾਵਾਂ ਕੰਮ ਧੰਦਾ ਤੇ ਨਾਲੇ ਮਿਲਾਵਾਂਗੇ ਰਿਸ਼ਤੇਦਾਰਾਂ ਨਾਲ ਤੇ ਦੇਖਦੇ ਹਾਂ ਉੱਥੇ ਕੀ ਪ੍ਰੋਗਰਾਮ ਆ ਜਾ ਕੇ। ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਅੰਕਲ ਜੀ ਦੇ ਘਰੇ, ਤੇ ਆਪਣੇ ਡੈਡੀ ਇੱਥੇ ਪਹਿਲਾਂ ਹੀ ਆਏ ਹੋਏ ਸੀਗੇ ਤੇ ਹਲੇ ਬਣ ਰਿਹਾ ਸਮਾਨ। ਹਲੇ ਲੂਣ ਮਿਰਚ ਚੈੱਕ ਕਰਿਆ ਪਹਿਲਾਂ ਪਕੌੜਿਆਂ 'ਚ। ਫਿਰ ਇੱਧਰ ਹਲਵਾਈ ਸਾਹਿਬ ਲੱਗਿਆ ਸਮਾਨ ਕਰਨ। ਇੱਧਰ ਬਾਈ ਸਰਬਾ, ਇਹ ਬਾਈ ਰਾਜੀਏ ਤੋਂ। ਚੱਕ ਦੋ ਫੱਟੇ। ਕਿਹੜਾ ਸਾਫ਼ ਕਰਾਉਣਾਗਾ? ਕਹਿ ਨੇ। ਉਹ ਜੀ ਤੇ ਛਿਲਦੇ ਆਲੂ ਨਾਲ ਗੋਰਾ। ਓ ਇੱਧਰ ਜਾ ਕੇ।
ਕੌਣ ਹੈ?
ਮੈਂ ਹੀ ਆ, ਹੋਰ ਕੌਣ ਆ? ਵੀਡੀਓ ਬਣਾਉਣਾ ਤੇਰੀ। ਲਓ ਜੀ, ਤੇ ਪਹੁੰਚ ਗਏ ਰਿਸ਼ਤੇਦਾਰ। ਠੀਕ ਠਾਕ, ਵਧੀਆ ਜੀ। ਠੀਕ ਠਾਕ ਜੀ, ਵਧੀਆ।
ਤੇਰਾ ਚੈਨਲ ਦੇਖਦੇ ਹੁੰਦੇ ਅਸੀਂ।
ਸਤਿ ਸ੍ਰੀ ਅਕਾਲ ਜੀ।
ਬੋਲ ਕੇ ਦੱਸ ਵੀ ਆ ਵੀ ਭਾਈ ਮੇਰਾ ਫੁੱਫੜ ਜੀ ਆ।
ਮੇਰੇ ਫੁੱਫੜ ਜੀ।
ਸੂਬੇਦਾਰ ਰਿਟਾਇਰਮੈਂਟ ਹੋਏ ਹੋਏ ਨੇ।
ਛੋਟੀ ਪੋਸਟ ਕਿਉਂ ਕਰਦੇ ਹੋ ਬਾਈ?
ਅੱਛਾ, ਤੁਹਾਡੀ ਪੋਸਟ ਕਿਤੇ ਪਤਾ ਨਹੀਂ ਸੀ ਸਾਨੂੰ।
ਨਾਨੇ ਦੇ ਮਨ ਵਿੱਚ ਸਾਦੀਆਂ ਜੀ, ਨਾਨੀ ਸ਼ਗਨ ਮਨਾਵੇ। ਨਾਨੇ ਦੇ ਮਨ ਵਿੱਚ ਸਾਦੀਆਂ ਜੀ, ਨਾਨੀ ਸ਼ਗਨ ਮਨਾਵੇ।
ਸਤਿ ਸ਼੍ਰੀ ਅਕਾਲ। ਵਧਾਈਆਂ ਤੁਹਾਨੂੰ। ਹਾਂ, ਬਹੁਤ ਬਹੁਤ।
ਮਹਾਰਾਜ ਭਾਈ ਸਭ ਦਾ ਦਿਨ ਲਿਆਵੇ ਸੱਚਾ ਪਾਤਸ਼ਾਹ। ਸਤਿ ਸ਼੍ਰੀ ਅਕਾਲ ਪੁੱਤ। ਠੀਕ ਹੈ, ਹੋਰ ਠੀਕ ਹੈ? ਹਾਂਜੀ। ਸਤਿ ਸ਼੍ਰੀ ਅਕਾਲ। ਵਧਾਈਆਂ ਤੁਹਾਨੂੰ।
ਮਾਮੇ ਦੇ ਮਨ ਵਿੱਚ ਸਾਦੀਆਂ ਜੀ, ਮਾਮੀ ਸਗਨ ਮਨਾਵੇ। ਮਾਮੇ ਦੇ ਮਨ ਵਿੱਚ ਸਾਦੀਆਂ ਜੀ, ਮਾਮੀ ਸਗਨ ਮਨਾਵੇ। ਮਾਸੜ ਦੇ ਮਨ ਵਿੱਚ ਸਾਦੀਆਂ ਜੀ, ਮਾਸੀ ਸਗਨ ਮਨਾਵੇ। ਮਾਸੜ ਦੇ ਮਨ ਵਿੱਚ ਸਾਦੀਆਂ ਜੀ, ਮਾਸੀ ਸਗਨ ਮਨਾਵੇ। ਸਾਡੇ ਵੱਲੋਂ ਜੀ ਆਇਆਂ ਨੂੰ, ਸਾਡੇ ਸੋਹਣੇ ਸੋਹਣੇ ਰਿਸ਼ਤੇਦਾਰਾਂ ਨੂੰ।
ਦੋ ਖਰਬੂਜੇ ਬਾਟਵੇਂ ਵਿੱਚੇ ਉਹਨਾਂ ਦੇ ਨੀ ਬੀ ਪਕੌੜੇ ਖਾ ਲਈਂ ਰੱਜ ਕੇ, ਤੇਰੇ ਵਿੱਚੇ ਨਾ ਰਹਿ ਜੇ ਨੀ ਤੋਂ ਪਿਆਰੀਏ ਜੀ।
ਮਾਮੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਮਾਮੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਸੁੱਖ ਦੀ ਨੂੰ ਏ ਦਿਨ ਆਏ ਨੀ, ਬਾਰੇ ਪੁਸਦੀ ਨੂੰ ਸੁੱਖਾਂ, ਸੁੱਖ ਦੀ ਨੂੰ ਏ ਦਿਨ ਆਏ ਨੀ, ਦੇ ਪੁੱਛਦੀ ਨੂੰ ਸੁੱਖਾਂ ਸੁੱਖ ਦੀ ਨੂੰ ਇਹ ਦਿਨ ਆਏ ਨੀ ਬਾਰੇ ਪੁੱਛਦੀ।
ਲਓ ਜੀ, ਤੇ ਸਾਰਿਆਂ ਨੇ ਚਾਹ ਪਾਣੀ ਪੀ ਲਿਆ ਤੇ ਆਹ ਪਏ ਨੇ ਰੱਜ ਕੇ ਲੱਖੀ ਵਰਗੇ।
ਆ ਸਰਜਰੀ ਬਣਾ ਦੇ।
ਉਹ ਸਾਰਿਆਂ ਦੀ ਬਣੀ ਜਾਂਦੀ ਆ।
ਆ ਹੈਪੀ ਲੱਗੂ ਰਾਤ ਨੂੰ।
ਮੇਨ ਫੋਕਸ ਤੇਰੇ ਤੇ ਆ। ਹੁਣ ਪੈਣੇ ਤੇ ਲੱਤਾਂ ਦੇ ਕਿਵੇਂ ਚੱਕੀਆਂ ਲੱਖੀਆਂ ਨੇ।
ਬੱਟਿਆਂ ਵਾਲਾ।
ਕਰਦਾ ਕਿਹੜਾ ਥੋੜਾ ਜਿਹਾ ਇਹਨੇ। ਅੰਨਾ ਹੋ ਜਾਂਦਾ ਕਦੇ ਦੇਖ ਕੇ ਸਮਾਨ।
ਇਹ ਆਈਆਂ।
ਨਹੀਂ ਹੋ ਜਾਂਦੇ। ਅੰਨਾ ਹੋ ਗਿਆ ਇਹਨੂੰ ਹੁਣ ਸੁਸਤੀ ਚੜੀ ਪਈ ਆ। ਅੰਨੇ ਹੋ ਜਾਂਦੇ ਆ, ਚੜੀ ਪਈ ਆ। ਆ ਹੁਣ ਸਾਰੀ ਰਾਤ ਨੂੰ ਸੌਂਦਾ ਨਹੀਂ ਹੈਗਾ ਇਹ।
ਆ ਦਿਨੇ ਨਹੀਂ ਸੌਂਦਾ ਹੈਗਾ।
ਦਿਨੇ ਤਾਂ ਸਾਰੀ ਜਾਗਦੇ ਨੇ।
ਦਿਨੇ ਤਾਂ ਸਾਰੀ ਜਾਗਦੇ ਨੇ, ਰਾਤ ਨੂੰ
ਇਹ ਊਂ ਵੀ ਜਮਾ ਬਸ ਰਾਤ ਦੀ ਹੋਵੇ।
ਲਾਤੀ ਰੋਟੀ ਰਾਟੀ ਲੱਗਣੀ ਆ ਹਲੇ? ਅੱਛਾ।
ਮਤਲਬ ਕਿ ਵੀ ਜਿਹੜੀ ਮਨਦੀਪ ਦੀ ਭੂਆ ਉਹ ਲੈ ਕੇ ਆਈ ਹੈ ਇਹ ਕੱਪੜੇ ਮੁੰਡੇ ਨੂੰ ਸਾਰੇ ਖੇਡਣੇ ਲੈ ਕੇ ਆਈ ਹੈ, ਨਾਲੇ ਆਹ ਇੱਕ ਲੈ ਕੇ ਆਈ ਹੈ ਸਗਲੇ ਛੋਟੇ ਛੋਟੇ, ਤੇ ਉਹ ਵਾਲੇ ਲੈ ਕੇ ਆਏ ਨੇ ਉਹਨਾਂ ਦੇ ਨਾਨਕੇ, ਉਹ ਪਾ ਰਹੇ ਨੇ ਹਜੇ। ਇਹ ਜੀ ਮਨਦੀਪ ਸਿੰਘ ਜੀ ਦਾ ਫੁੱਫੜ। ਦੇਖੋ ਜੀ, ਸਾਡੇ ਵੀਰ ਜੀ ਨੂੰ ਇੰਨਾ ਚਾਅ ਆ ਕੱਪੜੇ ਸੈੱਟ ਕਰ। ਇਹ ਜੀ ਮੁੰਡੇ ਦੇ ਡੈਡੀ ਦਾ ਫੁੱਫੜ। ਸਾਡੇ ਅੱਜ ਨੰਨੇ ਮੁੰਨੇ ਦੀ ਪੰਜੀਰੀ ਆਈ ਹੈ, ਸਾਰਿਆਂ ਨੂੰ ਬਹੁਤ ਬਹੁਤ ਚਾਅ ਆ ਜੀ। ਰੱਬ ਵੀ ਖੁਸ਼ ਹੋ ਗਿਆ, ਧੁੱਪ ਨਿਕਲ ਗਈ, ਰੱਬ ਵੀ ਖੁਸ਼ ਹੋ ਗਿਆ ਕੱਪੜੇ ਦੇਖ ਕੇ।
ਆ ਬੀਬੀ ਘਰ।
ਅੱਛਾ ਜੀ।
ਇਹ ਮਾਸੀ ਮਾਸੜ ਆ ਲੱਗ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆ ਦੋਨੇ ਭੂਆ ਹੋਣਾਂ ਦੇ।
ਠੀਕ ਹੈ ਜੀ।
ਆ ਉਹਦਾ ਮਨਦੀਪ ਦਾ ਪੁੱਤ। ਆ ਗੁਰਪ੍ਰੀਤ ਦੇ ਦੋਸਤ।
ਠੀਕ ਹੈ ਜੀ।
ਆ ਨਵਰਾਜ ਦੇ ਚਾਰ ਸੂਟ।
ਠੀਕ ਹੈ ਜੀ।
ਆ ਗੁਰਪ੍ਰੀਤ ਦੇ ਟੌਪਸ। ਤੇ ਆ ਕੜਾ ਦਾ ਨਵਰਾਜ।
ਠੀਕ ਹੈ ਜੀ, ਬਹੁਤ ਸੋਹਣੇ ਨੇ।
ਉਹ ਵਾਲੇ ਉੱਧਰ।
ਆ ਨਵਰਾਜ ਦੇ ਪੰਜ ਸੂਟ ਉਹਦੀ ਮਾਸੀ ਵੱਲੋਂ।
ਅੱਛਾ, ਉਹਦੀ ਮਾਸੀ ਆ।
ਹਾਂਜੀ।
ਠੀਕ ਹੈ ਜੀ।
ਆ ਦੇ ਬੀਬੀ ਪਾਪੇ ਦਾ।
ਠੀਕ ਹੈ ਜੀ।
ਆ ਗੁਰਪ੍ਰੀਤ ਦੇ।
ਚਾਚੀ ਦਾ।
ਨਹੀਂ, ਆ ਚਾਚੀ ਦਾ ਸੂਟ। ਦੀਦੀ, ਆ ਮਾਸੀ ਹੋਣਾਂ ਦਾ।
ਅੱਛਾ।
ਆ ਗੁਰਪ੍ਰੀਤ ਦੇ ਦੋ ਸੂਟ ਤੇ ਆ ਕੜੇ ਤੇ ਆ ਚੈਨ ਇਹਨਾਂ ਮਾਸੀ ਵੱਲੋਂ।
ਅੱਛਾ ਜੀ, ਮਾਸੀ ਜੀ ਵੱਲੋਂ।
ਹਾਂਜੀ, ਤੇ ਆ ਭਾਂਡੇ ਤੇ
ਮੁੰਡੇ ਦੀ ਮਾਸੀ ਵੱਲੋਂ ਇਹ। ਠੀਕ ਆ। ਉਹ ਵਾਲੇ ਉਹ ਤੋਂ ਉੱਪਰ।
ਇਹ ਮਾਮੇ ਦੀ ਕੁੜੀ ਦਾ।
ਅੱਛਾ।
ਹਾਂ, ਉਹ ਕੱਢਣਾ।
ਦਿਖਾਓ ਨਾ ਫਿਰ, ਜਦ ਅੱਗੇ ਵਲੌਗ ਬਣਾਓ।
ਆ ਤੁਹਾਡੇ ਨਾਲ ਪੰਜੀਰੀ।
ਉਹ ਮਾਸੀ ਜੀ ਹੈ ਨਾ, ਇਹ ਵੀ ਮਾਸੀ ਲੱਗੀ, ਮਾਸੀ ਲੱਗੀ ਹੈ ਨਾ। ਹਾਂ, ਇਹ ਵੀ ਮਾਸੀ ਲੱਗੀ।
ਉਹ ਮਾਸੀ ਕੇ ਬੋਲ ਕੇ ਬਾਰੇ ਨਾ।
ਪਿੰਕ ਸੂਟ ਵਾਲੀ ਗੁਲਾਬੀ ਮਾਸੀ ਹੈ ਜੀ ਮੁੰਡੇ ਦੀ। ਉਹ ਲੈ ਕੇ ਆਏ ਨੇ ਜੀ ਚਾਂਦੀ ਦਾ ਕੜਾ, ਦੋ ਸੂਟ, ਕਾਰਡ ਚ ਮਾਇਆ ਹੈਗੇ, ਮੈਨੂੰ ਪਤਾ ਨਹੀਂ ਕਿੰਨੀ ਹੋਊਗੀ। ਇਹ ਫਲਾਂ ਦੀ ਟੋਕਰੀ ਹੈ ਜੀ।
ਹਰਪ੍ਰੀਤ ਦੀ ਭੈਣ, ਇਹਦੀ ਭੈਣ ਗੁਰਪ੍ਰੀਤ ਵੱਡੀ ਭੈਣ।
ਹਾਂ, ਇਹ ਦੂਈ ਮਾਸੀ ਹੈ ਇਹਦੀ, ਉਹ ਵੀ ਮਾਸੀ ਹੋ ਗਈ ਨਾ ਫਿਰ। ਹਾਂ, ਇਹ ਵੀ ਮਾਸੀ ਹੋ ਗਈ।
ਇਹ ਵੀ ਮਾਸੀ ਹੈ।
ਅੱਛਾ ਜੀ।
ਉਹ ਦੋ ਗੁਰਪ੍ਰੀਤ ਦੇ ਤੇ ਪ੍ਰਾਹੁਣੇ ਦਾ। ਅੱਛਾ। ਆ ਤੁਹਾਡੀ ਦਾਦੀ ਦਾ।
ਅੱਛਾ ਜੀ। ਤੇ ਆਹ ਪੰਜ ਸੂਟ ਨਵਰਾਜ ਦੇ।
ਬਹੁਤ ਸੋਹਣਾ ਭਾਈ, ਬਹੁਤ ਸੋਹਣਾ।
ਆ ਇਹਦੇ ਘਰ ਦੇਖ ਰਹੇ ਦੁਬਾਰਾ ਬਣਾ ਵੀਡੀਓ ਦੁਬਾਰਾ।
ਬਣਾਤੀ।
ਆ ਭਾਈ ਮੁੰਡੇ ਦੀ ਛੋਟੀ ਦਾਦੀ ਦਾ ਸੂਟ ਆ, ਦੇਖੋ ਜੀ। ਛੋਟੀ ਦਾਦੀ ਦਾ ਸੂਟ ਜ਼ਿਆਦਾ ਪਹਿਲਾਂ ਦੇਖਣ ਦਾ ਹੱਕ ਬਣਦਾ ਆਪਾਂ ਨੂੰ, ਕਿਉਂਕਿ ਦਾਦੀ ਦੇ, ਹਨਾ, ਹਨਾ ਭੈਣ ਜੀ? ਹਾਂ, ਆ ਦਾਦੀ ਦਾ ਸੂਟ ਬਹੁਤ, ਦਾਦੀ ਦਾ ਸੋਹਣਾ, ਸਾਰੇ ਸੋਹਣੇ ਨੇ, ਹਨਾ ਵੀ?
ਬਈ ਸਾਰੇ ਸੋਹਣੇ ਨੇ, ਬਹੁਤ।
ਬਹੁਤ ਸੋਹਣੇ ਨੇ ਭਾਈ। ਉਹ ਮੁੰਡੇ ਦੀ ਨਾਨੀ ਹੈ ਜੀ, ਉਹ ਵਾਲੀ ਜੀ ਮੁੰਡੇ ਦੀ ਨਾਨੀ ਆ ਰਹੀ ਹੈ ਜੀ। ਇਹ ਵਾਲੀ ਮੁੰਡੇ ਦੀ ਮੰਮੀ ਹੈ। ਆ ਗਈ, ਆ ਗਈ ਮੰਮੀ ਵਲੌਗ 'ਚ। ਮੰਮੀ ਵਲੌਗ 'ਚ ਘੱਟ ਆਉਂਦੀ ਹੈ ਜੀ।
ਇਹ ਮਾਸੀ ਦਾ ਆ ਕੁੜਤਾ ਪਜਾਮਾ, ਆਹ ਲੱਗ ਜਾਂਦਾ ਆ ਭੂਆ ਜੀ ਦੇ ਦੋ ਸੂਟ, ਆ ਮਨਦੀਪ ਦਾ ਤੇ ਆ ਗੁਰਪ੍ਰੀਤ ਦਾ।
ਇਹ ਤੇਰੇ ਫੁੱਫੜ ਜੀ ਨਹੀਂ ਆਉਣੀ।
ਇਹ ਵੀ ਦੱਸੋ ਵੀ ਭੂਆ ਨਹੀਂ ਆ। ਭੂਆ ਜੀ ਲਿਆਏ ਨੇ।
ਹਾਂ, ਭੂਆ ਜੀ ਲਿਆਏ ਨੇ ਤਾਂ ਮੈਂ ਤਾਂ ਪਹਿਲਾਂ ਦੱਸ ਦਿੱਤਾ ਭੂਆ ਜੀ ਲੈ
ਇਹ ਤੁਹਾਡੇ ਖੜਨ ਤੋਂ ਪਹਿਲਾਂ ਆਪਣਾ ਅਨਾਉਂਸਮੈਂਟ ਕਰ ਚੁੱਕੀ ਹੈ।
ਕੇ। ਸਭ ਤੋਂ ਪਹਿਲਾਂ ਭੂਆ ਜੀ ਦੇ ਪਾਏ ਨੇ, ਪਹਿਲਾਂ ਹੀ ਉਹਨਾਂ ਦਾ ਬੋਲਿਆ ਆਪਾਂ ਨੇ।
ਹੁਣ ਤੁਸੀਂ ਇਹਨਾਂ ਨੂੰ ਦੱਸ ਦਿਓ।
ਇਹ ਚਾਚੀ ਦੇ।
ਇਹ ਮਾਮੀ ਹੈ ਜੀ ਬੇਟੇ ਦੀ।
ਇਹ ਬੀਬੀ ਪਾਪੇ ਦਾ।
ਹਾਂਜੀ।
ਇਹ ਮਾਸੀ ਮਾਸੜ ਦਾ, ਮਨਦੀਪ ਤੇ ਮੰਮੀ ਦੇ। ਇਹ ਆ ਲਾਗਨ ਦੇ, ਆ ਦੋ ਭੂਆ ਹੁਣਾਂ ਦੇ, ਇਹ ਮਨਦੀਪ ਦਾ, ਇਹ ਗੁਰਪ੍ਰੀਤ ਦੇ ਦੋ, ਆ ਪੰਜ ਨਵਰਾਜ ਦੇ, ਆ ਗੁਰਪ੍ਰੀਤ ਦੇ ਟੌਪਸ ਤੇ ਆ ਕੜਾ ਨਵਰਾਜ ਦਾ।
ਇਹ ਮਨਦੀਪ ਦੀ ਸਾਲੀ ਦੇ ਨੇ, ਇਹਨਾਂ ਨੂੰ ਐ ਸਮਝ ਲੱਗੀ।
ਹਾਂ, ਇਹ ਜਲਦੀ ਸਮਝਣਗੇ।
ਉਹਦੀ ਸਾਲੀ ਤਾਂ ਬਾਹਰ ਗਈ ਆ ਬਈ, ਉਹਦੀ ਸੱਸ ਉਹਨਾਂ ਦੀ ਮੰਮੀ ਆ।
ਹਾਂ, ਦੱਸ ਦੱਸ ਮਾਰ ਕੇ ਫਿਰ ਬਲੌਗ ਵਾਲੇ ਪੁੱਛਣਗੇ ਵੀ ਇਹ ਕੌਣ ਸੀ। ਆਪਾਂ ਨੂੰ ਕਮੈਂਟ ਕਰ ਕਰ ਪੁੱਛੀ ਜਾਣਗੇ ਫਿਰ।
ਇਹ ਇਹਨਾਂ ਦੀ ਮਾਮੇ ਜੀ ਦੀ ਕੁੜੀ ਲੈ ਕੇ ਆਈ ਆ। ਇਹ ਗੁਰਪ੍ਰੀਤ ਦੀ ਆਹ ਵਾਲੀ ਮਾਮੇ ਦੀ ਕੁੜੀ ਆ। ਇਹ ਕੜਾ ਲੈ ਕੇ ਆਈ ਆ, ਸੂਟ।
ਆ ਮਾਸੀ ਉਹਨਾਂ ਦਾ ਸੂਟ ਇਹਨਾਂ ਦੀ ਨਵਰਾਜ ਦੀ ਮਾਸੀ ਵੱਲੋਂ, ਇਹ ਚਾਚੀ ਦਾ ਤੇ ਆ ਬੀਬੀ ਪਾਪੇ ਦਾ।
ਬਸ ਚਾਚੀ ਦੇ ਵਿੱਚ 5-500 ਆਏ ਸਮਝ ਲਓ।
ਆ ਨਵਰਾਜ ਦੇ ਪੰਜ ਸੂਟ, ਆ ਗੁਰਪ੍ਰੀਤ ਦੇ ਦੋ ਸੂਟ, ਆ ਮਨਦੀਪ ਦਾ ਕੁੜਤਾ ਪਜਾਮਾ ਤੇ ਆ ਚੈਨ ਤੇ ਕੜਾ।
ਬਹੁਤ ਸੋਹਣੇ ਨੇ ਭਾਈ।
ਤੇਰੇ ਸੋਹਣੇ ਨੇ ਭਾਈ।
ਬਹੁਤ ਪ੍ਰਮਾਤਮਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਹੈ ਨਾ। ਵਾਹਿਗੁਰੂ।
ਉਹ ਇਹਨਾਂ ਦੀ ਸਾਡੇ ਮਾਮੇ ਦੀ ਕੁੜੀ ਆਈ ਹੈ।
ਹੈਂ?
ਚਾਚੀ ਥੋੜੀ ਤੇਜ਼।
ਤੇਜ਼ ਨਹੀਂ ਨਿਕਲ ਪੈਸੇ ਲੈ ਜੀ। ਦੱਸੋ।
ਇਹ ਕਿੱਧਰੋਂ ਕਿੱਧਰ ਨੇ, ਦੱਸੋ।
ਇਹ ਅਸੀਂ ਦਿੰਨੇ ਆ ਭਾਈ।
ਇਹ ਭਾਈ ਅਸੀਂ ਦਿੰਦੇ ਆ।
ਰਿਟਰਨ ਗਿਫਟ ਹੈ।
ਆਹ ਤਾਂ ਗੁਰਪ੍ਰੀਤ ਦੀ ਭਾਬੀ ਦਾ ਸੂਟ ਹੈ, ਆ ਗੁਰਪ੍ਰੀਤ ਦੀ ਭੈਣ ਦੀ ਸੱਸ ਦਾ, ਮਾਸੀ ਦਾ, ਤੇ ਆ ਹੈਗਾ ਇਹ ਮਾਮੇ ਦੀ ਕੁੜੀ ਦੀ ਸੱਸ ਦਾ, ਆਹ ਇਹ ਮਾਮੇ ਦੀ ਕੁੜੀ ਦਾ, ਆਹ ਇਹ ਮੰਮੀ ਦਾ, ਤੇ ਆਹ ਆਹ ਸੂਟ ਦਾ ਅਸੀਂ ਦਿੰਦੇ ਆ ਭਾਈ।
ਵਾਲਾ ਛੋਟੀ ਦਾ।
ਇਹ ਕਹਿੰਦੇ ਮੈਨੂੰ ਬੇਦਾ ਕਰੋ ਭਾਈ, ਸਾਡੇ ਘਰੋਂ ਵੀ ਮੈਂ ਜਾਣਾ ਬੜਾ ਮੇਰੇ। ਆਹ ਫੜ ਭਾਈ, ਅਸੀਂ ਦਿੰਦੇ ਆ। ਆਹ ਇਹਦਾ ਸੂਟ ਹੈ, ਆਹ ਰਣਜੀਤ ਦੇ ਪੈਂਟ ਸ਼ਰਟ ਹੈ, ਆ ਮੁੰਡੇ ਦਾ 1000 ਰੁਪਇਆ।
ਬਹੁਤ ਭਾਈ।
ਇਹਦਾ ਪੈਸੇ ਪੈਸੇ ਵਾਲੇ ਮੇਰੇ ਪੈਸੇ ਖੋ ਕੇ ਲੈ ਕੇ ਜਾਣਗੇ ਬਾਈ, ਦੇ ਲਓ ਭਾਜੀ।
ਨਹੀਂ ਖੋਣ ਦਿੰਦੇ, ਨਹੀਂ ਖੋਣ ਦਿੰਦੇ।
ਮੇਰਾ ਭਰਾ ਖੜਾ ਮੇਰੇ ਨਾਲ, ਅਸੀਂ ਖੋਹਦੇ ਨਹੀਂ।
ਆ ਇਹਦੇ ਦਿੰਦੇ ਨੇ ਨਾ ਨਾ ਮੁੰਡੇ ਦੇ, ਆਹ ਮੁੰਡਾ ਆਇਆ।
ਸੋਹਣੇ ਨੇ ਭਾਈ ਬਹੁਤ ਜ਼ਿਆਦਾ। ਹਾਂ, ਵਧੀਆ, ਬਹੁਤ ਵਧੀਆ ਨੇ। ਚਲੋ ਸੋਨੇ ਵਾਲ ਬੋਲੋ।
ਬਹੁਤ ਸੋਹਣੇ ਕੱਪੜੇ।
ਬਹੁਤ ਸੋਹਣੇ ਨੇ ਭਾਈ। ਭਾਂਡੇ ਨਾ ਕਿਤੇ ਰਹਿ ਜਾਣ, ਮੈਂ ਦਿਖਾਉਣੀ ਆ। ਬਈ ਭਾਂਡੇ ਲੈ ਕੇ ਆਏ ਨੇ ਸਾਡੇ ਬੱਚੇ ਨੂੰ ਖਾਣ ਵਾਸਤੇ। ਇੱਕ ਚ ਦਹੀਂ, ਇੱਕ ਚ ਸਬਜ਼ੀ, ਚ ਚਾਹ ਪਾਣੀ, ਚ ਪਰੌਂਠਾ। ਖਾਣਾ ਖਾਇਆ ਕਰੂ ਇਹ ਚ ਬਹਿ ਕੇ।
ਚਮਚੇ ਦਾ ਕੰਮ ਦੱਸਿਆ ਹੀ ਨਹੀਂ ਫਿਰ।
ਹਾਂ, ਚਮਚੇ ਨਾਲ ਦਹੀਂ ਦੂਹੀਂ ਖਾ ਲਿਆ ਕਰੂ। ਬਹੁਤ ਸੋਹਣੇ ਨੇ। ਆ ਚੱਕੋ, ਆ ਸੰਭੋ।
ਹਾਂ, ਅੱਛਾ।
ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਦਾਦੀ ਨੂੰ।
ਉਹ ਬੈਗ ਚੱਕ ਲੋ ਤੋਂ ਇੱਥੇ ਧਰ ਲੋ। ਉਹ ਮੈਂ ਕਿਹਾ ਬੈਗ ਇੱਧਰ ਧਰ ਲੋ, ਥੱਲੇ ਲਿਬੜੀ ਮੰਜੇ ਧਰ ਦਿਓ, ਇੱਥੇ ਧਰ ਦਿਓ।
ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮਾਮੀ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਮਾਸੀ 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 ਨੂੰ। ਲੀਲਾ ਕਰਕੇ ਨੱਚਦੀ ਕਾਤੋਂ ਨੀ, ਘਰੋਂ ਆਈ ਸਿੱਧ ਲੀਲਾ ਕਰਕੇ ਨੱਚਦੀ ਕਾਤੋਂ ਨੀ। ਤੇਰਾ ਕਹਿਣਾ ਝੂਲੇ ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਝੂਲੇ ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਵਾਲੀਏ ਨੱਚ ਕੇ ਦਿਖਾ ਦੇ ਸਾਡੇ ਮਨਦੀਪ ਦੀਏ ਸਾਲੀਏ, ਨੱਚ ਕੇ ਦਿਖਾ ਦੇ ਸਾਡੇ ਮਨਦੀਪ ਦੀਏ ਸਾਲੀਏ, ਨੱਚ ਕੇ ਦਿਖਾ ਦੇ ਸਾਡੇ ਮਨਦੀਪ ਦੀਏ ਸਾਲੀਏ।
ਜੀਜੇ ਨੂੰ ਬੋਲੀਏ ਫੇਰ ਆਊ ਤੇਰਾ ਜੀਜਾ, ਹੁਣ ਸਾਡਾ ਮੁੰਡਾ ਫੇਰ। ਆਜੋ ਭਾਜੀ।
ਦਰਾਣੀਆਂ ਜਠਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਭੂਆ ਨੂੰ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ।
ਸੱਸ ਨੂੰ ਲਾ ਦੇ।
ਨੱਚੀਏ ਆਲਾ ਨੀ ਸਨੱਖੀਏ, ਦੋਵੇਂ ਭੈਣਾਂ ਨੱਚੀਏ, ਆਲਾ ਨੀ ਸਨੱਖੀਏ, ਦੋਵੇਂ ਭੈਣਾਂ ਨੱਚੀਏ, ਆਲਾ ਨੀ ਸਨੱਖੀਏ,
ਵਿਚਾਰੀ ਆਪ ਹੀ ਲੱਗ ਗਈ ਤਾਂ।
ਆਲਾ ਨੀ ਸਨੱਖੀਏ, ਦੋਵੇਂ ਭੈਣਾਂ ਨੱਚੀਏ। ਉਹ ਲੋ ਬੀਨ ਵਜਾ ਕੇ ਨਾਨਕੇ ਖੜ ਵੜ ਗਏ, ਕੱਢ ਲੋ ਬੀਨ ਵਜਾ ਕੇ ਨਾਨਕੇ ਖੜ ਵੜ ਗਏ। ਅਸੀਂ ਨਾਨਕੇ ਜਾਈਏ ਧਰਤੀ ਪਰ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪਰ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪਰ ਸੁੱਟੀਏ।
ਸਾਰੀ ਲੈ ਲਵੇ।
ਮਾਮੀ ਕੁੜੀ ਸਾਡੇ ਆਈ, ਮਾਮੀ ਕੁੜੀ ਸਾਡੇ, ਸੇਬ ਸੰਤਰੇ ਸਾਰੇ ਖਾ ਗਈ ਨੀ, ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ ਨੀ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ। ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ,
ਤੇ ਮਰਦਾ ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜਦਾ, ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜਦਾ, ਮੇਰਾ ਹੀਰੋ ਹਾਂਡਾ ਨੀ ਸੋਹਣੀਏ ਤੈਨੂੰ ਦੇਖ ਕੇ ਖੜਦਾ।
ਮਾਸੀ ਕੁੜੀ ਵੇਚ ਕੇ ਅਸੀਂ ਹੀਰੋ ਹੰਡਾ ਲੈਣਾ, ਮਾਸੀ
ਕੁੜੀ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਕਿਤੇ ਲੋਟ ਨਾ ਕਰਿਓ ਨਾਨਕਿਓ ਅਸੀਂ ਕੋਈ ਝੂਟਾ ਲੈਣਾ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਕੋਈ ਝੂਟਾ ਲੈਣਾ, ਗੁੱਸਾ ਨਾ ਕਰਿਓ ਨਾਨਕਿਓ।
ਮਾਮੀ ਕੁੜੀ ਵੇਚ ਕੇ ਅਸੀਂ ਮਿੰਨੀ ਬੱਸ
ਪਾਉਣੀ, ਮਾਮੀ ਕੁੜੀ ਵੇਚ ਕੇ ਅਸੀਂ ਮਿੰਨੀ ਬੱਸ ਪਾਉਣੀ, ਗੁੱਸਾ ਨਾ ਕਰਿਓ ਨਾਨਕਿਓ ਤੇ ਲਾਉਣੀ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਬੇ ਰੂਟ ਤੇ ਲਾਉਣੀ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਬੇ ਰੂਟ ਤੇ ਲਾਉਣੀ।
ਅਸੀਂ ਲੰਬੇ ਰੂਟ
ਕਰਿਓ ਨਾਨਕਿਓ ਅਸੀਂ ਉੱਤੇ ਹੀ ਉੱਤੇ।
ਤੁਹਾਡੀ ਬੋਲੀ ਪਾਈ ਆ ਮੈਂ ਇਹਨਾਂ ਨੂੰ, ਤੁਹਾਡੀ ਬੋਲੀ ਪਾਈ ਆ ਮੈਂ ਇਹਨਾਂ ਨੂੰ, ਤੁਹਾਡੀ ਬੋਲੀ ਦਾ ਜਵਾਬ ਦਿੱਤਾ ਮੈਂ ਇਹਨਾਂ ਨੂੰ ਹੁਣ। ਨਹੀਂ ਯਾਰ, ਖੜੇ ਇੱਧਰ ਹੈਗੇ ਤੇਰੇ ਕੋਲ ਬੰਦਾ ਤੁਹਾਡੇ।
ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ ਵਿੱਚ ਗਜਰੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ। ਆ ਗਈ ਹੇਠ ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ। ਚਾਚੀ ਡਾਰੀ ਤੇ ਸੁੱਖਾਂ ਸਵਾਰੀ ਚਾਰ ਮਾਰੀਆਂ, ਮੁੰਡੇ ਆਖਦੇ ਨੇ ਹਾਏ, ਮੁੰਡੇ ਆਖਦੇ ਨੇ ਚਾਚੀ ਤੇਰੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ ਨੇ ਹਾਏ, ਮੁੰਡੇ ਆਖਦੇ ਨੇ ਚਾਚੀ ਤੇਰੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ ਨੇ। ਇੱਕ ਲੈ ਲੋ, ਇੱਕ ਲੈ ਲਈ ਭੈਣ ਜੀ, ਆ ਕੀ ਆ ਕੀ ਰੌਣਕ ਮੇਲਾ ਭੈਣ ਜੀ, ਆ ਕੀ ਆ ਕੀ ਰੌਣਕ ਮੇਲਾ ਭੈਣ ਜੀ, ਆ ਕੀ ਆ ਕੀ ਰੌਣਕ ਮੇਲਾ ਭੈਣ ਜੀ, ਆ ਕੀ।
ਤੇ ਤੇਰੇ ਨੂੰ ਕਾਲ ਡੋਕਰਾ ਤੈਨੂੰ ਪ੍ਰਸਾਦੇ, ਗਿੱਧੇ ਵਿੱਚ ਨੱਚਦੀ ਦੀ
ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਪੀਂਦੇ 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 ਲੜ ਪਏ ਨੀ, ਫਿਰ ਕਾਲੀ ਤੇ ਕਾਲੀ ਕਰਕੇ, ਫਿਰ ਕਾਲੀ ਤੇ ਕਾਲੀ ਕਰਕੇ। ਮੈਂ ਤੇ ਜਠਾਣੀ ਦੋਵੇਂ ਮੱਸੇ ਚੱਲੀਆਂ, ਟਾਈਮ ਗੱਡੀ ਦਾ ਹੋਣ ਲੱਗਿਆ, ਜੇਠ ਮਾਰ ਕੇ ਹੱਥ ਮਾਰ ਕੇ ਲੱਕੜਾ ਰੋਣ ਲੱਗਿਆ, ਜੇਠ ਮਾਰ ਕੇ।
ਜੇਠ ਮਾਰ ਕੇ ਚਹੱਤੜਾ ਰੋਣ ਲੱਗੀਆਂ, ਜੇਠ ਮਾਰ ਕੇ। ਆਨੇ ਦੀ ਮੈਂ ਰੂੰ ਕਰਾਈ, ਆਨੇ ਦੀ ਮੈਂ ਰੂੰ ਕਰਾਈ, ਹੋ ਗਈ ਸੱਤੇ ਸੱਤੇ ਦੇਖੋ ਤੇਰੇ ਹਾਣ ਦੀ ਓ ਮੇਰੇ ਜੇਠ ਪੂਣੀਆਂ ਕਰ ਕਰ।
ਤੈਨੂੰ ਕਾਹਦੀ ਸੰਗ ਬੱਚੀਏ।
ਮੇਰੀ ਸੱਸ ਹੋਰ ਵਿਆਹ ਕਰਵਾਵੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਹੋਰ ਵਿਆਹ ਕਰਵਾਵੇ, ਬਾਪੂ ਮੈਨੂੰ ਸੰਗ ਲੱਗਦੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਜੁੱਤੀ, ਮੈਂ ਵੀ ਜੁੱਤੀ
ਪਾਉਣੀ। ਮੁੰਡਿਆ ਰਾਜੀ ਐਸੇ ਗੁੱਸੇ ਤੇਰੀ ਮੰਗੜ ਪਾਉਣੀ। ਮੁੰਡਿਆ ਰਾਜੀ ਐਸੇ ਗੁੱਸੇ ਤੇਰੀ ਮੰਗੜ ਪਾਉਣੀ ਆ। ਮੁੰਡਿਆ ਰਾਜੀ ਐਸੇ ਗੁੱਸੇ ਤੇਰੀ ਮੰਗੜ।
ਮੈਨੂੰ ਸੰਗ ਲੱਗਦੀ।
ਸੱਸ ਦਾ ਬੱਚਾ ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ, ਤੈਨੂੰ ਕਾਹਦੀ ਸੰਗ ਬੱਚੀਏ, ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ। ਮੇਰੇ ਨੇ ਕਰੇਲੇ ਖਾਂਦੇ, ਸੱਸ ਮੇਰੀ ਨੇ ਖੜਕੇ ਨੀ ਮੇਰੀ ਵੇਰੀ ਐ ਪਤੀਲਾ ਖੜਕੇ ਨੀ ਮੇਰੀ ਵੇਰੀ ਐ ਪਤੀਲਾ ਖੜਕੇ ਨੀ ਮੇਰੀ।
ਹਾਂਜੀ, ਤੇ ਗਿੱਧਾ ਪਾਉਣ ਤੋਂ ਬਾਅਦ ਸਾਰਿਆਂ ਨੇ ਖਾਧਾ ਰੋਟੀ ਪਾਣੀ, ਤੇ ਰੋਟੀ ਪਾਣੀ ਖਾ ਕੇ ਤੇ ਆਪਾਂ ਆ ਗਏ ਸੀ ਆਪਦੇ ਘਰੇ, ਕਿਉਂਕਿ ਆਪਣਾ ਮੱਝਾਂ ਦਾ ਵੀ ਨਾਲ ਕੰਮ ਧੰਦਾ ਹੁੰਦਾ। ਤੇ ਉਸ ਤੋਂ ਬਾਅਦ ਉਹ ਵੀ ਚਲੇ ਗਏ ਸੀ ਆਪਦੇ ਆਪਦੇ ਘਰ ਨੂੰ ਸਾਰੇ ਜਾਣੇ। ਮੌਸਮ ਵੀ ਖਰਾਬ ਸੀ, ਮੀਂਹ ਵਾਲਾ ਥੋੜ੍ਹਾ ਜਿਹਾ ਅੱਜ, ਤੇ ਆਪਾਂ ਵੀ ਟਾਈਮ ਨਾਲ ਆ ਗਏ ਸੀ ਘਰੇ, ਕਿਉਂਕਿ ਮੱਝਾਂ ਧਾਰਾਂ ਧੂਰਾਂ ਚੋਣੀਆਂ ਹੁੰਦੀਆਂ ਨੇਗੀਆਂ। ਤੇ ਇਹ ਬਲੌਗ ਦੀ ਕਰਦੇ ਆਪਾਂ ਇੱਥੇ ਹੀ ਸਮਾਪਤੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਬਲੌਗ ਕਿੱਦਾਂ ਦਾ ਲੱਗਿਆ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।